ਲੇਡੀਜ਼ ਬਾਰੇ ਕਿਹਨਾਂ ਦੀ ਗਈ ਹੋਈ ਹੈ? ਲੇਡੀਜ਼ ਬਾਹਰ ਕਿਹਨਾਂ ਦੀ ਗਈ ਹੋਈ ਹੈ ਇਹ?
ਦੋਨਾਂ ਦੇ ਵਿੱਚੋਂ ਲੇਡੀਜ਼।
ਦੋਹਾਂ ਦੋਹਾਂ ਦੀ ਵਾਈਫ ਦੀ ਹੈ ਜੀ।
ਬੈਠੋ ਮਹਾਰਾਜ ਤੁਸੀਂ। ਹਾਂਜੀ, ਤੁਹਾਡੇ ਦੋਵਾਂ ਦੇ?
ਹਾਂ, ਵਾਈਫ ਦੇ ਹਾਂਜੀ।
ਠੀਕ ਹੈ। ਤੁਹਾਡਾ ਹੁਣ ਵੀ ਵੀਜ਼ਾ ਤੁਹਾਡਾ ਦੋਵਾਂ ਦਾ ਇਕੱਠੇ ਲੱਗਿਆ ਜੀ?
ਹਾਂਜੀ ਹਾਂ ਹਾਂਜੀ।
ਹੈ? ਹਾਂ, ਕਿਹੜਾ ਪਿੰਡ ਹੈ ਜੀ ਤੁਹਾਡਾ?
ਨਾਭੇ ਜੀ।
ਹੈ?
ਨਾਭਾ ਜੀ।
ਠੀਕ ਹੈ, ਨਾਭੇ ਤੋਂ। ਤੁਹਾਡੇ ਜਾਂ ਤੁਹਾਡੇ ਸਰਪੰਚ ਕੌਣ ਕਰਦਾ ਸੀ ਇਹ?
ਮੇਰੇ ਚਾਚਾ ਜੀ ਨੇ।
ਤੇਰੇ ਚਾਚਾ ਜੀ ਹੈ?
ਹਾਂਜੀ।
ਕਿਹੜਾ ਪਿੰਡ ਸੀ?
ਸਾਡਾ ਨਾਭੇ ਹੀ ਆ, ਉਹ ਅੱਚਲ ਜੀ ਨਾਭੇ ਲਵੇ।
ਅੱਚਲ।
ਹਾਂਜੀ।
ਤੇਰਾ ਚਾਚਾ ਜੀ ਸਰਪੰਚ?
ਹਾਂਜੀ।
ਠੀਕ ਹੈ। ਹਾਂਜੀ, ਤੁਹਾਡੇ ਤਾਂ ਜੀ?
ਹਾਂਜੀ।
ਠੀਕ ਹੈ। ਹੁਣ ਤੁਸੀਂ ਇਕੱਠੇ ਹੋ ਬਣਾਉਣੇ ਕੁਛ?
ਇਕੱਠੇ, ਹਾਂਜੀ ਹਾਂ।
ਠੀਕ ਹੈ, ਲੈ ਕਹਿ ਬਾਬਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ ਹੋ। ਇਹ ਚਾਬੀਆਂ ਦਾ ਰੌਲਾ ਕਿਹਦਾ ਪੈ ਗਿਆ ਸੀ ਜਾਂ ਗੁੰਮ ਹੋ ਗਿਆ ਹੋਣਾ? ਬੋਲੋ ਮਹਾਰਾਜ। ਚਾਬੀਆਂ ਗੁੰਮ ਹੋ ਗਿਆ ਹੋਣ ਜਾਂ ਰੌਲਾ ਪਿਆ ਹੋਵੇ? ਕਰੋ ਤੇ ਅੱਜ ਮਹਾਰਾਜ।
ਨਹੀਂ ਹਾਂਜੀ।
ਹਾਂਜੀ।
ਨਹੀਂ ਬਾਬਾ ਜੀ, ਯਾਦ ਨਹੀਂ ਆ ਰਿਹਾ ਜੀ।
ਸਤਿ ਸ਼੍ਰੀ ਅਕਾਲ। ਹਾਂ।
ਹਾਂਜੀ ਮਹਾਰਾਜ,
ਨਹੀਂ ਯਾਦ ਨਹੀਂ ਆ ਰਿਹਾ।
ਅੱਛਾ।
ਚਾਬੀ ਕਿਸ ਚੀਜ਼ ਦੀ ਗੁੰਮ ਹੋਈ ਸੀ? ਚਲੋ ਮੇਰੇ ਯਾਦ ਆ ਗਿਆ।
ਮੈਂ ਸ਼ਾਮ ਨੂੰ ਦੱਸ ਦਿੰਦਾ ਤੁਹਾਨੂੰ ਸ਼ਾਮ ਨੂੰ ਕਰ।
ਹਾਂ, ਠਹਿਰ ਕੇ ਕੱਟ ਫੋਨ ਪੇ ਕਰ ਦੇ।
ਹਾਂ। ਹਾਂ।
ਯਾਦ ਨਹੀਂ ਆ ਰਿਹਾ।
ਹਾਂਜੀ ਨਾ ਬਾਬਾ ਜੀ, ਸੋਡੇ ਜੀ ਨਹੀਂ ਨਾ ਬਾਬਾ ਜੀ, ਯਾਦ ਨਹੀਂ ਹੈਗਾ ਇਹਨਾਂ ਦੇ।
ਯਾਦ ਨਹੀਂ ਆ ਰਿਹਾ। ਨਹੀਂ ਬਾਬਾ ਜੀ, ਨਹੀਂ, ਯਾਦ ਨਹੀਂ ਆ ਰਿਹਾ ਜੀ।
ਚਾਬੀਆਂ ਕਿਸ ਚੀਜ਼ ਦੀਆਂ ਗੁੰਮ ਹੋ ਗਈਆਂ ਸੀਗੀਆਂ?
ਚਾਬੀਆਂ, ਚਾਬੀਆਂ ਦਾ ਗੁੱਛਾ ਹੋਵੇ ਜਾਂ ਚਾਰ ਪੰਜ ਚਾਬੀਆਂ ਹੋਣ, ਉਹਦੇ ਵਿੱਚ ਹੀ ਪਾਈਆਂ ਹੋਈਆਂ, ਉਹ ਕਦੋਂ ਗੁੰਮ ਹੋਈਆਂ ਜੀ ਤੁਹਾਡੀਆਂ? ਗੌਰ ਕਰੋ ਗੱਲ ਤੇ।
ਤੁਹਾਡੀ ਦੁਕਾਨ ਕਿਹਦੀ ਕਰੀ ਹੋਈ ਦੋਵਾਂ ਚੋਂ?
ਇਹ ਨਹੀਂ ਕਰੀ।
ਕਾਹਦੀ ਹੈ ਜੀ?
ਦੁਕਾਨ ਸੀ ਜੀ ਪਹਿਲਾਂ ਆਪਣਾ ਹੀ ਲੇਡੀ ਸਮਾਨ ਦੀ ਸੀ ਬੁਟੀਕ ਜੀ ਘਰ ਦਾ।
ਮਨਿਆਰੀ ਦਾ।
ਮਨਿਆਰੀ ਦਾ। ਇਹ ਦੁਕਾਨ ਦੀ ਚਾਬੀ ਵੀ ਗੁੰਮ ਹੋ ਗਈ ਸੀ?
ਹਾਂ,
ਨਹੀਂ, ਮੇਰੇ ਤਾਂ ਯਾਦ ਨਹੀਂ ਜੀ, ਮੇਰੇ ਮਿਸਿਸ ਬਾਹਰ ਨੇ, ਉਹਨਾਂ ਨੂੰ ਪਤਾ ਹੋਵੇ। ਦੁਕਾਨ ਉਹ ਵੀ ਕਰਦੇ ਸੀ ਨਾ।
ਦੁਕਾਨ ਉਹ ਕਰਦੇ ਸੀਗੇ।
ਹਾਂਜੀ।
ਹਾਂਜੀ ਬਾਬਾ, ਦੁਕਾਨ ਉਹ ਕਰਦੇ ਸੀਗੇ ਇਹਨਾਂ ਦੇ ਘਰ ਦੇ। ਕਹਿੰਦਾ ਮੈਨੂੰ ਨਹੀਂ ਗੱਲ ਦਾ ਪਤਾ। ਤੂੰ ਕਿੱਥੇ ਬਹਿਣਾ ਹੁਣ?
ਮੇਰਾ ਗੱਡੀ ਦਾ ਕੰਮ ਸੀ, ਆਪਣਾ ਬਾਹਰ ਅੰਦਰ ਹੀ ਰਹਿਣਾ ਜੀ। ਗੱਡੀ ਦਾ ਕੰਮ ਸੀ ਨਾ ਜੀ, ਗੱਡੀ ਦਾ।
ਮਤਲਬ
ਗੱਡੀ ਦਾ ਮਤਲਬ ਟੈਕਸੀ ਦਾ ਕੰਮ ਸੀਗਾ ਜੀ ਆਪਣਾ, ਟੂਰ ਦਾ।
ਹਾਂਜੀ ਬਾਬਾ ਜੀ, ਇਹਨਾਂ ਨੂੰ ਪਤਾ ਨਹੀਂ ਹੈਗਾ। ਤੇ ਐਕਸੀਡੈਂਟ ਕਿਹਦਾ ਹੋਇਆ ਤੁਹਾਡੇ ਦੋਵਾਂ ਚੋਂ?
ਐਕਸੀਡੈਂਟ ਤਾਂ ਜੀ ਕਈ ਵਾਰੀ ਹੋਇਆ ਜੀ ਮੇਰੇ।
ਐਕਸੀਡੈਂਟ ਤਾਂ ਮੇਰਾ ਵੀ ਹੋਇਆ ਜੀ।
ਤੁਹਾਡਾ ਵੀ ਹੋਇਆ ਤੇ ਤੁਹਾਡਾ ਵੀ ਹੋਇਆ।
ਹਾਂਜੀ।
ਹੁਣ ਤੁਹਾਡੇ ਬਣਦੇ ਬਣਦੇ ਕੰਮ ਦੇ ਵਿੱਚ ਰੁਕਾਵਟ ਪੈ ਗਈ।
ਹਾਂਜੀ।
ਹੁਣ ਤੁਸੀਂ ਪੁੱਛਿਆ ਵੀ ਬਾਬਾ ਸਾਡਾ ਇਹ ਕੰਮ ਪੂਰ ਚੜੂ ਜਾਂ ਨਾ ਚੜੂ,
ਹਾਂਜੀ।
ਹਾਂਜੀ ਹਾਂ
ਇਹੀ ਗੱਲ ਪੁੱਛਣਾ ਹੋ। ਇੱਕ ਦੋ ਤਿੰਨ, ਤਿੰਨ ਬੰਦਿਆਂ ਦੇ ਵਿਚਾਲੇ ਕੰਮ ਆ ਤੁਹਾਡਾ ਇਹ। ਦੇਖੋ ਜੀ,
ਹਾਂਜੀ।
ਹਾਂਜੀ।
ਪੱਕਾ ਤਿੰਨ ਬੰਦੇ ਦੇ ਵਿਚਾਲੇ ਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿੱਥੋਂ ਕਿੱਥੋਂ ਦੇ ਬੰਦੇ ਦੱਸੋ।
ਉਹ ਇੱਕ ਤਾਂ ਉਰੇ ਦਾ ਹੀ ਹੈ ਜੀ, ਉਹ ਵੀ ਬਾਹਰ ਰਹਿੰਦਾ ਹੈ, ਇੱਕ ਗੋਰਾ ਹੀ ਹੈ,
ਨਹੀਂ, ਇੱਕ ਕੁੜੀ ਵੀ ਹੈ ਨਾ ਵਿਚਾਰੇ,
ਇਹ
ਇੱਕ ਕੁੜੀ ਵੀ ਹੈ ਜੀ। ਹਾਂ।
ਤਿੰਨ ਨੇ।
ਆ ਤਿੰਨ ਹੀ ਕਹਿਣਾ।
ਹੂੰ ਹੂੰ
ਹਾਂਜੀ।
ਹਾਂ, ਹੁਣ ਤੁਸੀਂ ਇਹ ਬੋਲਦੇ ਬਾਬਾ ਤਿੰਨੇ ਸਾਡਾ ਇਹ ਕੰਮ ਕਰ ਦੇਣਗੇ ਜਾਂ ਨਾ?
ਹੂੰ।
ਹੈ ਲੈ ਕਹਿ।
आज शाम को।
ਪਹਿਲੀ ਗੱਲ ਕੰਮ ਤੁਹਾਡਾ ਬਣੂ ਬਾਈ, ਜਾਓਗੇ ਸੌ ਪਰਸੈਂਟ ਸੌ ਪਰਸੈਂਟ ਲਿਖ ਕੇ ਦੇਣ ਨੂੰ ਤਿਆਰ ਆ। ਠੀਕ ਹੈ।
ਧੰਨਵਾਦ।
ਪਹਿਲਾਂ ਤਾਂ ਮੈਨੂੰ ਆਹ ਦੱਸੋ, ਪਹਿਲਾਂ ਕੁੜੀ ਕੌਣ ਆ ਜਿਹੜੀ ਤੁਹਾਡੇ ਕੰਮ ਦੇ ਵਿੱਚ ਵਾਲੇ ਆ?
ਇਹ ਕੁੜੀ ਤਾਂ ਉੱਥੋਂ ਦੀ ਹੈ ਜੀ, ਮਤਲਬ ਜਿਹੜਾ ਮੁੰਡਾ ਸਾਨੂੰ ਜਾਣਦਾ ਜੀ, ਉਹਨੇ ਉਹ ਕੁੜੀ ਨੂੰ ਵਿੱਚ ਪਾ ਕੇ ਏਜੰਟ ਪਾਇਆ ਹੋਇਆ, ਮਤਲਬ ਉਹ ਏਜੰਟ ਕੋਲ ਰਹਿੰਦੀ ਹੈ ਕੁੜੀ, ਉਹ ਉੱਥੇ ਰਹਿੰਦੀ ਹੈ ਜੀ,
ਹਾਂ, ਉਹ ਏਜੰਟ ਕੋਲੇ ਲੱਗੀ ਹੋਈ ਆ,
ਕੁੜੀ ਨਹੀਂ ਦੱਸ ਪਾਈ ਜੀ ਮਤਲਬ ਏਜੰਟ ਦੀ।
ਲੱਗੀ ਹੋਈ ਹੈ ਉਹ ਉਹ ਕੁੜੀ।
ਕੁੜੀ ਨਹੀਂ ਦੱਸ ਪਾਈ ਸੀ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ।
ਹਾਂਜੀ।
ਹਾਂਜੀ ਬਾਬਾ ਜੀ, ਤੁਹਾਡਾ ਕੰਮ ਥੋੜਾ ਜਿਹਾ ਕੁੜੀ ਉਲਝਾ ਰਹੀ ਹੈ ਬਾਈ।
ਠੀਕ ਹੈ।
ਠੀਕ ਆ ਬਾਈ, ਉਹਨਾਂ ਦੋਆਂ ਤਿੰਨਾਂ ਦੇ ਵਿੱਚੋਂ ਥੋੜਾ ਜਿਹਾ ਕੰਮ ਕੁੜੀ ਉਲਝਾ ਰਹੀ ਆ। ਕੀ ਕੰਮ ਉਲਝਾ ਰਹੀ ਆ? ਇਹ ਕੁੜੀ ਬੀਜੀ ਜ਼ਿਆਦਾ ਰਹਿੰਦੀ ਆ।
ਹਾਂਜੀ।
ਅੱਛਾ ਜੀ।
ਇਹ ਬੀਜੀ ਦੇ ਕਾਰਨ ਤੁਹਾਡਾ ਕੰਮ ਪ੍ਰੋਪਰ ਨਹੀਂ ਕੀਤਾ ਇਹਨੇ।
ਕੰਮ ਤੁਹਾਡਾ ਬਣਿਆ ਪਿਆ ਮਿੱਤਰਾ।
ਠੀਕ ਹੈ।
ਹਾਂਜੀ, ਤੁਹਾਨੂੰ ਇਹਨਾਂ ਨੇ ਤਰੀਕ ਦੇ ਰੱਖੀ ਹੈਗੀ
ਹਾਂਜੀ।
ਹਾਂਜੀ ਹਾਂਜੀ।
ਹੈ? ਕਿੰਨੀ ਤਰੀਕ ਦੇ ਰੱਖੀ ਆ?
ਹੁਣ ਨੌ ਦਸ, ਨੌ ਜਾਂ ਦਸ ਨੂੰ ਕਹਿੰਦੇ ਨੇ ਜੀ ਆਹ ਜਿਹੜੀ ਆਉਣਾ।
ਨੌ ਜਾਂ ਦਸ ਤਰੀਕ ਨੂੰ।
ਹਾਂਜੀ।
ਦੇਖ ਬਾਬਾ ਨੇ ਟਿਕਟ ਕਿੱਥੇ ਹੋਣੀ ਹੈਗੀ।
ਆਇਆ ਮੁੰਡੇ,
ਹੰਡਰਡ ਪਰਸੈਂਟ ਕੰਮ ਹੋਊਗਾ ਤੁਹਾਡਾ ਇਸੇ ਤਰੀਕ ਦੇ ਵਿੱਚ।
ਧੰਨਵਾਦ।
ਹਾਂਜੀ, ਇੱਕ ਬੇਰੀਆਂ ਹੁੰਦੀਆਂ ਨੇ, ਇੱਕ ਤਾਂ ਬੇਰੀ ਹੁੰਦੀ ਹੈ ਲੰਮੀ ਹਨੇ, ਇੱਕੋ ਝਾੜ ਬੇਰੀਆਂ ਕਹਿੰਦੇ ਨੇ ਜਿਹਨੂੰ ਆਪਾਂ ਨੇ,
ਝਾੜੀਆਂ ਵਾਲੀ ਬੇਰੀ,
ਹੂੰ।
ਹਾਂਜੀ, ਮਰੇ ਹੁੰਦੇ ਜਿਹੜੇ।
ਛੋਟੇ ਛੋਟੇ ਬੇਰ
ਜਿਹੜੇ ਮਲੇ ਹੁੰਦੇ ਨੇ।
ਹਾਂਜੀ।
ਇਹ ਆਉਂਦੇ ਜਾਂ ਆਏ ਤਾਂ ਰੋਡ ਤੇ ਬਥੇਰੀਆਂ ਨਹੀਂ ਆ, ਇਹ ਆਉਂਦੇ ਜਾਂਦੇ ਇਹ ਕਿਹਦੇ ਮੱਥੇ ਲੱਗਦੀਆਂ ਨੇ?
ਹਾਂਜੀ।
ਬੋਲੋ ਮਹਾਰਾਜ।
ਰਾਹ ਤੇ ਤਾਂ ਹੈ ਨਹੀਂ ਵੈਸੇ, ਹੁਣ ਜਿਵੇਂ ਹੁਣ ਜਾਂਦੇ ਹਾਂ ਹੁਣ ਲੱਗਦੀ ਨੇ।
ਆਏ ਤਾਂ ਮੈਨੂੰ ਪਤਾ ਹੀ ਆ, ਤਾਂ ਰੋਡ ਦਾ ਹਰ ਇੱਕ ਤੇ ਅਸੀਂ ਜਾਵਾਂਗੇ ਤਾਂ ਸਾਡੇ ਵੀ ਲੱਗਣੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਾਂ ਤੇਰਾ ਕੋਈ ਪੱਕਾ ਰਾਹ ਹੋਵੇ ਉੱਥੇ ਤੇਰੇ ਮੱਥੇ ਆਇਆ,
ਪੱਕਾ ਰਾਹ।
ਪੱਕੇ ਰਾਹ ਤੇ ਤਾਂ ਨਹੀਂ ਹੈ ਜੀ ਹੈਗੀ, ਮੈਂ ਤਾਂ ਦੇਖਿਆ ਨਹੀਂ।
ਜਿਵੇਂ ਤੇਰਾ ਕੋਈ ਰਾਹ ਜਿੱਥੋਂ ਤੈਨੇ ਲੰਘਣਾ ਹੀ ਲੰਘਣਾ,
ਹਾਂਜੀ, ਬੋਲੋ ਤੁਸੀਂ ਦੋਏ ਦੋ।
ਨਹੀਂ ਨਹੀਂ,
ਨਹੀਂ,
ਨਹੀਂ ਬਾਬਾ ਜੀ, ਇਹ ਖੇਤ ਕਿਹਦੇ ਸੀ? ਇਹ ਤੁਹਾਡੇ ਦੀ ਕਿ ਤੁਹਾਡੇ ਦੀ ਓਏ?
ਖੇਤ ਸਾਡੇ ਵੀ ਹੈਗੇ ਜੀ, ਮਤਲਬ ਹੈਗੇ ਜੀ ਸਾਡੇ ਜੀ ਖੇਤ।
ਸਾਡੇ ਨਹੀਂ ਜੀ।
ਮਤਲਬ ਸਾਨੂੰ ਚਾਲੀ ਪੰਤਾਲੀ ਸਾਲ ਹੋ ਗਏ ਜੀ ਪਿੰਡ ਛੱਡੇ ਨੂੰ। ਪਿੰਡ ਛੱਡੇ ਨੂੰ ਕਾਫੀ ਟਾਈਮ ਹੋ ਗਿਆ, ਚਾਲੀ ਪੰਤਾਲੀ ਸਾਲ ਹੋ ਗਏ।
ਚਾਲੀ ਪੰਤਾਲੀ ਸਾਲ ਹੋ ਗਏ ਕਿਹੜਾ ਅੱਚਲ ਪਿੰਡ ਸਾਡੇ ਨੂੰ।
ਹਾਂਜੀ। ਹਾਂਜੀ।
ਹੁਣ ਵਾਹਣ ਹੈਗਾ ਤੇਰਾ?
ਨਹੀਂ ਜੀ, ਹੁਣ ਨਹੀਂ।
ਹੁਣ ਨਹੀਂ ਹੈਗਾ, ਪਹਿਲਾਂ ਹੈਗਾ ਸੀਗਾ।
ਪਹਿਲਾਂ ਹੈਗਾ ਸੀਗਾ ਜੀ।
ਠੀਕ ਆ। ਇੱਕ ਤੇਰੇ ਵਾਹਣ ਨੂੰ ਕੱਚੀ ਪਹੀ ਜਾਂਦੀ ਸੀ, ਯਾਦ ਕਰ ਚੰਗੀ ਤਰ੍ਹਾਂ
ਹਾਂਜੀ ਹਾਂ, ਜਾਂਦੀ ਸੀ ਕੱਚੀ ਦੀ, ਉਹ ਰੋਡ 'ਤੇ ਸੀਗਾ ਜੀ, ਉਹ ਅੰਦਰ ਜਾਂਦੀ ਸੀ ਪਹੀ ਜੀ।
ਹੈ,
ਜਦੋਂ ਐਂਟਰ ਹੁੰਦੇ ਲੰਘਣ
ਜਾਂਦੀ ਸੀ।
ਹਾਂਜੀ ਹਾਂ।
ਇੱਕ ਤਾਂ ਰੇਤਾ ਹੁੰਦਾ ਗਾ ਪੱਕੀ, ਜਿਵੇਂ ਆਪਾਂ ਕਹਦੇ ਚੀਕਣੀ ਮਿੱਟੀ
ਪਾਂਡੂ ਮਿੱਟੀ ਚ ਵਾਂਗੂ ਆਹ
ਨਾ ਚੀਕਣੀ, ਤੇ ਇਹ ਜਿਹੜਾ ਰੇਤਾ ਥੋੜੀ ਪਹੀ ਦੇਤੀਗਾ, ਇਹਨੂੰ ਜਿਵੇਂ ਆਪਾਂ ਕੱਕਾ ਰੇਤਾ ਨਹੀਂ ਕਹਿੰਦੇ ਆ, ਜਿਵੇਂ ਟਿੱਬਿਆਂ ਦਾ ਰੇਤਾ ਕਹਿੰਦੇ ਨੇ।
ਟਿੱਬਿਆਂ ਵਾਲਾ ਰੇਤਾ
ਨਹੀਂ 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 ਨਹੀਂ, ਸਾਡੇ ਤਾਂ ਰੋਡ 'ਤੇ ਸੀ ਨਾ ਜੀ। ਹਾਂਜੀ।
ਜਿਹੜਾ ਰਸਤਾ ਜਾਂਦਾ ਹੁੰਦਾ।
ਹਾਂ,
ਰਸਤਾ ਤਾਂ ਥੋੜ੍ਹਾ ਹੀ ਸੀਗਾ ਜੀ, ਉਰੇ ਤੋਂ ਲੈ ਕੇ ਜਿਵੇਂ ਆਪਣਾ ਬੱਸ ਆ ਸੜਕ ਤੱਕ ਹੈ,
ਜਿਹੜਾ ਰਾਸਤਾ ਯਾਰ
ਚਾਹੇ ਜਿੰਨਾ ਹੀ ਦੂਰ ਤੁਸੀਂ ਖੜੇ ਹੋ, ਇੰਨੀ ਦੂਰ ਖੜੇ, ਚਾਹੇ ਇੰਨਾ ਕੰਮ ਮੈਨੂੰ ਤਾਂ ਬਸ ਦਿਖਾਈ ਦਿੱਤਾ, ਮੈਂ ਤੈਨੂੰ ਪੁੱਛਿਆ
ਇੰਨਾ ਕੁ ਜੀ।
ਐਂ ਪੁੱਛਦੇ ਨਹੀਂ
ਉਹਦਾ ਨਹੀਂ ਫਿਰ ਰੇਤੇ ਦਾ ਨਹੀਂ ਪਤਾ ਜੀ।
ਨਹੀਂ ਪਤਾ।
ਨਹੀਂ।
ਨਹੀਂ ਬਾਬਾ ਜੀ ਨੂੰ ਪਤਾ ਨਹੀਂ ਹੈਗਾ ਪੱਕਾ।
ਹਾਂਜੀ ਹਾਂ।
ਇਹ ਖੇਤ ਤੁਹਾਡੇ ਕੋਈ ਮੈਨੂੰ ਜਗ੍ਹਾ ਦਿਖਾਈ ਦੇ ਰਹੀ ਆ ਮਹਾਰਾਜ,
ਸੁਣਾਈ ਪਤਾ ਪਤਨੀ ਉਹਨਾਂ
ਹਾਂਜੀ ਹਾਂ, ਜਗ੍ਹਾ ਹੁੰਦੀ।
ਹੈਗੀ ਸੀ।
ਹਾਂਜੀ ਹਾਂ।
ਹੁਣ ਤੁਸੀਂ ਇਹਨੂੰ ਮੰਨਦੇ ਹੋ?
ਇਹ ਤੁਹਾਨੂੰ ਮੈਂ ਦੱਸਦਾ ਵੀ ਸਾਡੇ ਨਾ ਮੇਰੇ ਡੈਡੀ ਦੇ ਜਿਹੜੇ ਨਾਨਾ ਜੀ ਸੀਗੇ ਜੀ, ਉਹ ਸ਼ਹੀਦ ਨੇ, ਤੇ ਅਸੀਂ ਨੇ ਬਣਾਈ ਸੀਗੀ ਸਮਾਧ।
ਲੈ ਸੁਣਨ ਵਾਲੀ ਗੱਲ ਹੈ, ਮੈਂ ਇੱਕ ਮਿੰਟ ਭਰਾ।
ਅਸੀਂ ਅਸੀਂ ਬਣਾਈ ਦੀ ਸਮਾਧ ਮਤਲਬ ਵਧੀਆ, ਅੱਜ ਤੋਂ ਚਾਲੀ ਪੰਤਾਲੀ ਸਾਲ ਹੀ ਪਹਿਲਾਂ।
ਠੀਕ ਹੈ,
ਤੇ ਉਹਨਾਂ ਦੀ ਜਦੋਂ ਅਸੀਂ ਨੇ ਖੇ ਬਣਾਤੀ ਜੀ ਸਮਾਧ ਬਣਾਤੀ, ਮੇਰੇ ਚਾਚੀ ਹੁਰੀਆਂ ਨੇ, ਮੇਰੇ ਡੈਡੀ ਪਹਿਲਾਂ ਤਾਂ ਜੀ ਫੌਜ ਦੇ ਵਿੱਚ ਸੀਗਾ, ਫਿਰ ਨਾਭੀ ਸਕੂਲ ਹੈ ਇੱਕ ਪੀ ਪੀ ਐਸ ਹਨਾ, ਉੱਥੇ ਆ ਗਏ ਡੈਡੀ ਜੌਬ ਤੇ।
ਠੀਕ ਹੈ ਮਹਾਰਾਜ, ਠੀਕ ਹੈ, ਠੀਕ ਹੈ।
ਮੰਮੀ ਨੂੰ ਮੇਰੀ ਨੂੰ ਅਧਰੰਗ ਹੋ ਗਿਆ ਵੀ ਉਹਨਾਂ ਕਰਕੇ ਅਸੀਂ ਨਾਭੇ ਆਉਣਾ ਪੈ ਗਿਆ। ਮੇਰੇ ਚਾਚੀ ਹੁਰੀਆਂ ਨੇ ਸਾਰੀ ਇਹਨਾਂ ਨੇ ਉਹ ਡੁਪਲੀਕੇਟ
ਤੇਰੇ ਕੰਨੇ ਮੁੰਡਿਆ ਕੋਈ ਡਿੱਕਾ ਨਹੀਂ ਹੈਗਾ। ਓਕੇ ਹੋ ਜੂ, ਫਾਈਨਲ ਹੋ ਜੂਗਾ। ਤੈਨੂੰ ਦੱਸਦਾ ਹੂੰ, ਵੈਸੇ ਖੜ ਜਾ ਉਰੇ।
ਡੁਪਲੀਕੇਟ ਸਾਈਨ ਕਰ ਕਰਕੇ ਸਾਡੀ ਜ਼ਮੀਨ ਸਾਰੀ ਵੇਚਤੀ ਮੇਰੇ ਚਾਚੇ ਹੁਰੀਆਂ ਨੇ।
ਠੀਕ ਹੈ।
ਜਦੋਂ ਸਾਨੂੰ ਪਤਾ ਲੱਗਿਆ ਉਦੋਂ ਸਾਡੇ ਲਵੇ ਮਤਲਬ ਤਿੰਨ ਚਾਰ ਕੁ ਕਿੱਲੇ ਰਹਿ ਗਏ ਸੀਗੇ, ਤੇ ਮਤਲਬ ਗੋਲੀ ਗੋਲੀ ਮਤਲਬ ਖਾਸਾ ਸਾਡਾ ਚਾਚੇ ਹੁਰੀਆਂ ਨਾਲ ਹੋਇਆ ਸੀਗਾ।
ਹਾਂ,
ਤੇ ਫਿਰ ਜਿਵੇਂ ਸਰਪੰਚ ਮੇਰੇ ਡੈਡੀ, ਉਹ ਚਾਚੇ ਹੀ ਸੀਗੇ ਮੇਰੇ ਹਨਾ, ਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ, ਉਹ ਕਹਿੰਦੇ ਵੀ ਤੂੰ ਰਹਿਣਾ, ਹਾਂਜੀ ਹਾਂ, ਵੀ ਉਹ ਕਹਿੰਦੇ ਵੀ ਤੂੰ ਵੀ ਮਤਲਬ ਸ਼ਹਿਰ 'ਚ ਰਹਿਣਾ, ਤੂੰ ਇਕੱਲਾ ਹੈ।
ਜਿਹਦਾ ਮੈਂ ਨਾਂ ਲਿੱਤਾ ਸਰਪੰਚ ਦਾ।
ਉਹ ਮੇਰੇ ਹੈਗੇ ਸੀ ਪੰਜ ਚਾਚੇ ਦੂਏ, ਵੀ ਉਹ ਕਹਿੰਦੇ ਵੀ ਜੇ ਤੂੰ ਇਹਨਾਂ ਨੂੰ ਕੁਛ ਕਰਤਾ ਵੀ ਤੂੰ ਹਨਾ ਜੇਲ੍ਹ 'ਚ ਹੋ ਜਾਏਗਾ, ਇਹਨਾਂ ਨੇ ਕਰਤਾ ਤਾਂ ਤੇਰੇ ਜਵਾਕ ਰੋਲ ਜਾਣਗੇ, ਵੀ ਤੂੰ ਜ਼ਮੀਨ ਵੇਚ ਦੇ।
ਠੀਕ ਹੈ ਮਹਾਰਾਜ, ਵੇਚ
ਫਿਰ ਉਹ ਅਸੀਂ ਨੇ ਤਾਂ ਜ਼ਮੀਨ ਵੇਚੀ ਦੀ, ਉਹ ਜ਼ਮੀਨ ਵੇਚ ਕੇ ਅਸੀਂ ਨੇ ਕੁਛ ਸ਼ਹਿਰੀ ਪ੍ਰਾਪਰਟੀ ਬਣਾ ਲਈ, ਕੁਛ ਮੇਰਾ ਭਰਾ ਤੋਰਤਾ ਸੀ ਬਾਹਰ।
ਓਕੇ ਹੋ ਗਿਆ, ਉਹ ਤਾਂ ਫਾਈਨਲ ਕਰਤਾ ਸੀ ਮੈਨੂੰ, ਬਹੁਤ ਵਧੀਆ ਗੱਲ ਹੋ ਗਈ।
ਹਾਂਜੀ ਹਾਂਜੀ।
ਮੈਂ ਉਹ ਜਗ੍ਹਾ ਦੀ ਗੱਲ ਕਰੀ ਐ,
ਤੇ ਉੱਥੇ ਉਹ ਜਗ੍ਹਾ ਜਿਹੜੀ ਬਣਾਈ ਸੀ ਉਹਨਾਂ ਨੇ ਮੇਰੇ ਚਾਚੇ ਨੇ ਪੱਟਤੀ, ਉਹ ਸ਼ਹੀਦਾਂ ਦੀ ਸੀ, ਪੱਟੀ ਉਹਨਾਂ ਨੇ ਸੀਗੀ।
ਸੀਤਾ ਸੀ ਪੱਟੇ ਹੁੰਦੀ
ਹਾਂ, ਇੱਕ ਮੇਰੇ ਜਿਹੜੇ ਤਾਏ ਦਾ ਬੇਟਾ ਸੀ ਉਹਨੇ ਬੱਲ ਉਤਾਰ ਲਿਆ ਸੀ, ਉਹ ਕਹਿੰਦਾ ਸੀ ਉਹਨਾਂ ਦੇ ਘਰੇ ਫਿਊਜ਼ ਹੋ ਗਿਆ, ਉਹ ਅੰਨ ਉਹ ਅੰਨੇ ਹੋ ਕੇ ਮਰੇ ਸੀਗੇ।
ਤੂੰ ਅੱਜ ਛੇੜ ਲੈ ਮੈਨੂੰ ਕਸੂਤਾ, ਹੁਣ ਤੇਰੀ ਪੁੱਛ ਛੇੜ ਲਈ ਮੈਨੂੰ ਕਸੂਤੀ, ਹੁਣ ਤੂੰ ਕੱਲ ਹੀ ਕੱਲੀ ਗੱਲ ਦੱਸ ਮੈਨੂੰ ਤੂੰ।
ਨਹੀਂ ਮੈਂ ਦੱਸਦਾ ਜੀ, ਜੇ ਮੈਨੂੰ ਪਤਾ ਜੀ, ਉਹ ਅੰਨੇ ਹੋ ਕੇ ਮਰੇ ਸੀਗੇ, ਹੈ ਮਤਲਬ ਸ਼ਹੀਦ ਸਾਡਾ ਹੋਆ।
ਹਾਂ ਹਾਂ,
ਤੇ ਉੱਥੇ ਹੀ ਮਤਲਬ ਸਾਡੇ ਇੱਕ ਮੇਰਾ ਤਾਇਆ, ਮੇਰੇ ਤਾਇਆ ਜੀ ਉਹ, ਉਹਨਾਂ ਨੇ ਬੱਲ ਉਤਾਰਿਆ ਸੀਗਾ।
ਨਿਗਾਹ ਕਿਹਦੀ ਬਾਗੀ ਸੀ? ਠੀਕ ਹੈ ਮਹਾਰਾਜ।
ਤੇ ਇੱਕ ਸਾਡੇ ਉੱਥੇ ਉਹ ਸੀਗਾ ਆਪਣਾ ਬਣੀ ਹੋਈ ਹੈ ਚੌਦੇ ਦੀ, ਉਹਨਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਉਹ ਉਹ ਅਸੀਂ ਘਰੇ ਮੱਥਾ ਟੇਕਦੇ ਹਾਂ ਸ਼ਹੀਦਾਂ ਦਾ।
ਹਾਂ, ਸਿੱਧਾ ਘਰੇ ਟੇਕਦੇ ਜਗ੍ਹਾ ਤੇ ਦੇ ਗਿਆ ਜ਼ਮੀਨ
ਹਾਂ, ਜੇ ਜੇ ਕਿਉਂਕਿ ਸਾਡੇ ਨਾਲ ਹੁਣ ਜ਼ਮੀਨ ਨਹੀਂ ਹੈਗੀ ਜੀ, ਅਸੀਂ ਉਹ ਘਰੇ ਫੋਟੋ ਦਸਵੀਂ ਨੂੰ ਮੱਥਾ ਟੇਕਦੇ ਹਾਂ।
ਟੇਕਦੇ, ਉਹ ਜਗ੍ਹਾ ਬਣੀ ਹੋਈ ਦਸ ਮਹੀਨੇ ਇਸ ਪਹਿਲੇ ਮੈਨੂੰ ਪੱਟਤੀ।
ਨਹੀਂ ਨਹੀਂ ਨਹੀਂ, ਉਹਨਾਂ ਨੇ ਪੱਟਤੀ ਸੀਗੀ ਜੀ।
ਮੁੜ ਕੇ ਤੁਸੀਂ ਪੁੱਛਿਆ ਵੀ ਜਗ੍ਹਾ ਲੱਗੀ ਹੈ ਜਾਂ ਨਾ ਲੱਗੀ ਹੈ ਉਸੀ ਦੀ,
ਹਾਂਜੀ ਹਾਂ। ਕਿਵੇਂ ਜੀ ਲੱਗੀ ਕਿਵੇਂ ਜੀ?
ਮਤਲਬ ਦੁਬਾਰਾ ਲਾਈ ਹੋਵੇ।
ਨਹੀਂ, ਦੁਬਾਰਾ ਫਿਰ ਸਾਨੂੰ ਜ਼ਮੀਨ ਵੇਚਤੀ ਸੀ ਜੀ।
ਉਹਨਾਂ ਨੇ
ਉਹ ਜ਼ਮੀਨ ਨੂੰ ਛੱਡ ਦੇ, ਮਾਰ ਗੋਲੀ ਜ਼ਮੀਨ ਨੂੰ ਤੇਰੀ ਨੂੰ।
ਹਾਂਜੀ ਹਾਂਜੀ ਹਾਂ।
ਤੂੰ ਮੈਨੂੰ ਜਗ੍ਹਾ ਦੀ ਗੱਲ ਦੱਸ ਬਸ।
ਨਹੀਂ, ਦੁਬਾਰਾ ਕਿਸੇ ਨੇ ਨਹੀਂ ਬਣਾਈ ਜੀ।
ਨਹੀਂ ਬਣਾਈ ਪੱਕਾ?
ਨਹੀਂ ਨਹੀਂ, ਕਿਸੇ ਨੇ ਨਹੀਂ ਬਣਾਈ।
ਹੁਣ ਦਸਵੀਂ ਵਾਲੇ ਬਾਬੇ ਨੂੰ ਤੁਹਾਨੂੰ ਦੁਬਾਰਾ ਮੰਨਣ ਨੂੰ ਕਿੰਨਾ ਚਿਰ ਹੋ ਗਿਆ ਘਰੇ?
ਹਾਂਜੀ ਹਾਂ। ਅਸੀਂ ਮੰਨਦੇ ਹਾਂ ਜੀ, ਸ਼ੁਰੂ ਤੋਂ ਹੀ ਮੰਨਦੇ ਹਾਂ।
ਸ਼ੁਰੂ ਤੋਂ ਮੰਨਦੇ ਹੋ ਪੱਕਾ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਤੂੰ ਮੰਨਦਾ ਹੈ ਪੱਕਾ? ਹਾਂਜੀ ਬਾਬਾ ਜੀ, ਤੇਰਾ ਸਿਆਪੀ ਉਹ ਬਾਹਰ ਤੋਂ ਪਿਆ ਹੋਇਆ ਹੈਗਾ, ਤੇਰੇ ਬਣ ਕੇ ਕੰਮ ਢੈਂਦੇ ਨੇਗੇ, ਸਮਝ ਗਏ ਨਾ?
ਅੱਛਾ ਅੱਛਾ ਜੀ। ਹਾਂ।
ਹਾਂਜੀ ਬਾਬਾ ਜੀ, ਛੋਟੇ ਸ਼ਰਾਬ ਕੌਣ ਪੀਂਦਾ ਸੀ? ਸ਼ੱਕ ਤੇਰੇ ਤੇ ਆ ਮੈਨੂੰ।
ਕੌਣ? ਨਹੀਂ, ਮੈਂ ਨਹੀਂ ਪੀਂਦਾ ਜੀ, ਮੇਰੇ ਡੈਡੀ ਪੀਂਦੇ ਹੁੰਦੇ ਸੀਗੇ ਪਰ।
ਮੈਂ ਤੈਨੂੰ ਕਹਿੰਦਾ ਵੀ ਸ਼ੱਕ ਤੇਰੇ ਤੇ ਆ ਨਾ, ਮੈਂ ਮੂੰਹ ਤੇ ਹੀ ਕਹਿੰਦਾ, ਤੂੰ ਕਿਹੜਾ ਕੋਈ ਦੂਰ ਬੈਠਾ, ਤੂੰ ਸਾਹਮਣੇ ਮੇਰੇ ਬੈਠਾ ਹੈਗਾ ਬਾਈ।
ਹਾਂ ਹਾਂਜੀ ਹਾਂ, ਹਾਂਜੀ ਹਾਂ। ਨਹੀਂ, ਮੈਂ ਮੇਰੇ ਡੈਡੀ ਪੀਂਦੇ ਹੁੰਦੇ ਸੀਗੇ ਜੀ, ਉਹ ਮੇਰੇ ਚਾਚੇ ਤਾਏ ਵੀ ਪੀਂਦੇ ਹੁੰਦੇ ਸੀਗੇ।
ਠੀਕ ਹੈ, ਤੈਂ ਪੀਤੀ ਹੈ ਕਦੇ?
ਹਾਂ। ਹਾਂਜੀ ਹਾਂਜੀ ਹਾਂ।
ਬਸ ਫਿਰ ਉਹੀ ਪੁੱਛਣਾ ਹੁਣ, ਦੱਸ ਕਰੋ।
ਮੈਂ ਬਾਹਰ ਹੁੰਦਾ, ਜਦੋਂ ਬਾਹਰ ਜਾਂਦਾ ਹੁੰਦਾ ਸੀਗਾ ਜੀ।
ਜਦੋਂ ਤੂੰ ਬਾਹਰ ਜਾਂਦਾ ਸੀਗਾ ਉਦੋਂ ਪੀਤੀ ਹੈ ਬਾਬਾ ਜੀ ਨੇ, ਪੀਤੀ ਜ਼ਰੂਰ ਆ ਗਈ।
ਹਾਂ ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ, ਜਿੰਨਾ ਚਿਰ ਤੁਸੀਂ ਪ੍ਰੋਪਰ ਇਸ ਚੀਜ਼ ਦੀ ਮਾਨਤਾ ਨਹੀਂ ਕਰਦਾ ਹੈਗਾ, ਓਨਾ ਚਿਰ ਤੇਰਾ ਘਰ ਨਹੀਂ ਵੱਜਿਆ ਜਾਂਦਾ ਦੁਬਾਰਾ।
ਅੱਛਾ ਜੀ। ਨਹੀਂ, ਜੋ ਹੁਣ ਆਪਾਂ ਕਰਦੇ ਹੀ ਸਾਰਾ ਕੁਝ, ਹੁਣ ਜਗ੍ਹਾ ਪਹਿਲਾਂ ਹੀ ਅਸੀਂ ਪਹਿਲਾਂ ਕਹਿੰਦੇ ਸੀਗੇ ਵੀ ਜ਼ਮੀਨ ਲੈਣ ਨੂੰ,
ਹੈ ਜੀ।
ਪਹਿਲਾਂ ਅਸੀਂ ਕਹਿ ਕਹਿ- ਸੋਚਿਆ ਸੀਗਾ ਜੀ ਜ਼ਮੀਨ ਲੈਣ ਨੂੰ, ਫਿਰ ਅਸੀਂ ਨੇ ਵੀ ਘਰੇ ਹੀ ਮੱਥਾ ਟੇਕਦੇ ਹਾਂ ਵੀ ਚਲੋ ਘਰੋਂ ਘਰ ਬਣ ਜੂਗਾ ਵਧੀਆ, ਫਿਰ ਉੱਥੇ ਹੀ ਮ- ਮੱਥਾ ਟੇਕ ਲਿਆ ਕਰਾਂਗੇ, ਕਿਉਂਕਿ ਕਿਸੇ ਦੇ ਹੁਣ ਆਪਾਂ ਬਣਾਈਏ ਜ- ਜਗ੍ਹਾ ਤੇ।
ਹੁਣ ਜੋਤ ਕਿੱਥੇ ਲਾਉਣੇ ਦਸਵੀਂ ਵਾਲੇ ਬਾਬੇ ਦੀ?
ਘਰੇ ਘਰੇ ਜੀ, ਘਰੇ।
ਘਰੇ ਲਾਉਣੇ ਹੋ?
ਹਾਂਜੀ ਹਾਂ, ਹਾਂਜੀ।
ਹੈ? ਤੇਰਾ ਕੰਮ ਕਰ ਦੂਗਾ ਬਾਬਾ, ਤੇਰਾ ਘਰ ਵੱਲ ਦੂਗਾ ਬਾਬਾ, ਤੇਰੇ ਤੇ ਕਿਰਪਾ ਕਰ ਦੂਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਮੇਰੇ ਭਾਵੇਂ ਘਰੇ ਜਗ੍ਹਾ ਬਣਾਈ, ਜਿੱਥੇ ਆਪਣੀ ਜਗ੍ਹਾ ਲਵੇਂਗਾ ਹਨਾ, ਮੇਰੇ ਭਾਵੇਂ ਕੋਈ ਸਪੈਸ਼ਲ ਜਗ੍ਹਾ ਲੈ ਕੇ ਉਹਦੀ ਜਗ੍ਹਾ ਬਣਾਈ, ਚਾਹੇ ਤੂੰ ਬੱਤੀ ਕਰੀ ਫੋਟੋ ਲਾ ਕੇ ਕਰਦੀ, ਕੋਈ ਚੱਕਰ ਨਹੀਂਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਬਾਬਾ ਤੇਰੇ ਘਰੇ ਕਿਰਪਾ ਕਰ ਦੂਗਾ, ਤੇਰੇ ਸਾਰੇ ਕੰਮ ਰਾਸ ਆ ਜਾਣਗੇ ਮਿੱਤਰਾ। ਠੀਕ ਹੈ ਮਿੱਤਰਾ?
ਠੀਕ ਹੈ ਜੀ। ਹਾਂ।
ਤੂੰ ਵਗ ਗਿਆ ਸੀ ਬਾਹਰ, ਗੁੱਸਾ ਨਾ ਕਰੀ ਹੁਣ ਗੱਲ ਦਾ।
ਹਾਂਜੀ ਹਾਂਜੀ ਹਾਂ।
ਤੂੰ ਮੈਨੂੰ ਕਿਹਾ ਵੀ ਬਾਬਾ ਮੈਨੂੰ ਪ੍ਰੋਪਰ ਗੱਲ ਦੱਸਣੀ ਚਾਹੀਦੀ, ਮੈਂ ਤੈਨੂੰ ਪ੍ਰੋਪਰ ਗੱਲ ਦੱਸ ਰਿਹਾ। ਲੈ ਕਹਿ ਪੰਨੇ ਬਈ
ਹਾਂਜੀ ਹਾਂਜੀ।
ਆ ਜਾ ਮੁੰਡਿਆ।
ਆ ਜਾ। ਠੀਕ ਹੈ ਨਾ? ਤੇਰੇ ਜਾਣ ਤੋਂ ਪਹਿਲਾਂ ਪਹਿਲਾਂ ਬਾਬੇ ਦਸਵੀਂ ਵਾਲੇ ਦੀ ਰੋਟੀ ਖਵਾ ਦੇ।
ਠੀਕ ਹੈ ਜੀ।
ਜਿੰਨੇ ਵੀ ਤੇਰੇ ਕੰਮ ਹੋ ਰਹੇ, ਜਿੰਨੇ ਵੀ ਅੜੇ ਹੋਏ ਨੇ, ਤੇਰੇ ਸਾਰੇ ਬਣ ਜਾਣਗੇ। ਆਹ ਤੁਹਾਡਾ ਕੰਮ ਬਣ ਜੂ ਮਿੱਤਰਾ, ਠੀਕ ਹੈ? ਤੁਹਾਡਾ ਕੰਮ ਪੂਰਾ ਚੜੂਗਾ। ਜਿੰਨੀ ਨੌ ਦਸ ਤਰੀਕ ਦਿੱਤੀ ਆ, ਤੁਸੀਂ ਜਾਓਗੇ ਜਾਓਗੇ, ਠੀਕ ਹੈ? ਤੁਹਾਡੇ ਬੰਦੇ ਦੋਵਾਂ ਦੇ ਟਿਕਟ ਦੇ ਵਿੱਚ, ਕਿਸੇ ਦੀ ਵੀ ਟਿਕਟ ਦੇ ਵਿੱਚ ਵੀਹ ਨੰਬਰ ਆਊਗਾ, ਵੀਹ ਨੰਬਰ,
ਬਾਈ ਵਾਹ ਬਾਈ ਵਾਹ।
ਠੀਕ ਹੈ।
ਸਮਝ ਗਏ ਨਾ? ਉਹ ਤੁਸੀਂ ਦੱਸਣਾ ਮਹਾਰਾਜ ਮੈਨੂੰ
ਠੀਕ ਹੈ। ਠੀਕ ਹੈ।
ਜਦੋਂ ਵੀਹ ਆ ਗਏ ਨਾ।
ਠੀਕ ਹੈ।
ਟਿਕਟ ਦੇ ਵਿੱਚ, ਠੀਕ ਹੈ?
ਠੀਕ ਹੈ, ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਜਾਣ ਤੋਂ ਪਹਿਲਾਂ ਤੁਸੀਂ ਸਾਂਝੀ ਦੋਵਾਂ ਨੇ ਗੁਰੂ ਘਰ ਅਰਦਾਸ ਕਰਾਉਣੀ ਆ।
ਠੀਕ ਹੈ, ਕਰਾ ਲਓ।
ਕਰਾ ਦੋਗੇ ਮਹਾਰਾਜ?
ਹਾਂਜੀ ਹਾਂਜੀ।
ਹਾਂਜੀ ਬਾਬਾ ਜੀ ਕਰਾ ਦੋਗੇ ਜੀ, ਤੁਹਾਡੀ ਸਰਦਾ, ਠੀਕ ਹੈ?
ਹਾਂਜੀ ਹਾਂ। ਹੂੰ।
ਹਾਂਜੀ ਮਾਂ, ਤੁਹਾਡੇ ਤੁਹਾਡੇ ਸੋਨੀ ਕੌਣ ਹੈ?
ਘਰ ਦੇ ਵਿੱਚ ਕੇ ਬਾਹਰ ਜੀ?
ਬੋਲੋ ਜੀ, ਤੁਸੀਂ ਬੋਲੋ ਜੀ।
ਹੂੰ।
ਵਿੱਚੋਂ ਫੱਕਰਾਂ ਦੇ ਮੂਹਰੇ ਨਹੀਂ ਬੋਲੀਦਾ, ਆਵਾਜ਼ ਹੋਣੀ ਨੀਵੀਂ ਚਾਹੀਦੀ, ਐਵੇਂ ਸਿਰ ਘੁਮਾਉਣ ਨਾਲ ਹੁੰਦੀ ਨਹੀਂ
ਨਹੀਂ, ਨਹੀਂ, ਧਿਆਨ ਨਹੀਂ ਹੈਗਾ, ਧਿਆਨ ਨਹੀਂ ਹੈਗਾ।
ਘਰ ਦੇ ਵਿੱਚ ਤਾਂ ਨਹੀਂ ਹੈਗਾ ਜੀ, ਬਾਹਰ ਤਾਂ ਹੈਗਾ।
ਕੌਣ ਹੈ ਜੀ?
ਬਸ ਮੇਰੇ ਮਾਮੇ ਦੀ ਕੁੜੀ ਦਾ ਨਾਮ ਵੀ ਸੋਨੀ ਹੈ।
ਤੇਰੇ ਮਾਮੇ ਦੀ ਕੁੜੀ ਦਾ ਨਾਮ ਵੀ ਸੁਣੀ ਆ। ਹਾਂਜੀ ਬਾਬਾ ਜੀ, ਇਹਨਾਂ ਦੇ ਰਿਸ਼ਤੇਦਾਰੀ ਚ ਹੈ ਜੀ। ਠੀਕ ਹੈ। ਤੇਰੇ ਕੰਮ ਦੇ ਵਿੱਚ ਕੋਈ ਬੰਦਾ ਅੜਚਣ ਆਉਂਦਾ ਬਾਈ? ਤੇਰੇ ਕੰਮ ਦੇ ਵਿੱਚ, ਜਾਣ ਦੇ ਕੰਮ ਦੇ ਵਿੱਚ ਕੋਈ ਬੰਦਾ ਅੜਚਣ ਆਉਂਦਾ ਹੈਗਾ ਹੈਗਾ ਕੋਈ ਤੁਹਾਡੇ ਮੰਨ ਕੇ ਸਾਰੇ ਸਰੀਕੇ ਦੇ ਵਿੱਚ ਆ ਬੰਦਾ ਤੇਰੇ ਕੰਮ ਦੇ ਵਿੱਚ ਜਾਣ ਦੇ ਵਿੱਚ ਵੀ ਜੇ- ਇੱਕ ਮਿੰਟ ਪੁੱਤ, ਵੀ ਇਹ ਬੰਦਾ ਜਾ ਨਾ ਸਕੇ।
ਠੀਕ ਹੈ।
ਠੀਕ ਹੈ। ਉਹ ਤੇਰਾ ਵੀ ਐਂਟੀ ਐਂਟੀ ਹੈ ਬੰਦਾ ਤੇ ਤੇਰੇ ਘਰ ਵਾਲੇ ਦਾ ਵੀ ਐਂਟੀ ਹੈਗਾ। ਹੁਣ ਇਹ ਮੈਨੂੰ ਨਹੀਂ ਪਤਾ ਵੀ ਕੌਣ ਆ, ਤੁਹਾਨੂੰ ਪਤਾ ਇਹ ਗੱਲ ਦਾ?
ਨਹੀਂ ਨਹੀਂ, ਆਪਾਂ ਤਾਂ ਰੱਬ ਭਲਾ ਕਰੇ ਉਹਦਾ ਵੀ।
ਹਾਂ ਚਲੋ ਆਪਾਂ ਦੇਖ ਮੇਰੇ ਮੂਹਰੇ ਆ ਗਿਆ, ਮੈਂ ਦੱਸ ਮੈਂ ਉਹ ਵੀ ਦੱਸ ਦਿੰਦਾ, ਪਰ ਕੀ ਫਾਇਦਾ ਨੇ, ਆਪਾਂ ਤੇਰਾ ਹੱਲ ਕਰਨਾ, ਹੱਲ ਕਰਨਾ, ਮੇਨ ਗੱਲ ਇੱਥੇ ਮੁੱਕਦੇ ਕਿਉਂ ਬਈ?
ਹਾਂਜੀ, ਨਹੀਂ ਹੱਲ ਹੋ ਜੇ, ਆਪਾਂ ਇਹੀ ਕਹਿੰਦੇ ਆ ਬਾਈ।
ਹਾਂ, ਆਪਾਂ ਕਿਸੇ ਨਾਲ ਨਾ ਲੜਨਾ ਨਾ ਬੋਲਣਾ, ਕਿਉਂ ਬੰਨੇ ਬਈ?
ਬਾਈ ਵਾਹ ਬਾਈ ਵਾਹ।
ਹੱਲ ਹੋ ਜਾਊਗਾ।
ਨਾ ਬਸ ਠੀਕ ਆ।
ਠੀਕ ਹੈ। ਹਾਂਜੀ, ਜਿੱਦੇ ਤੇਰਾ ਕੰਮ ਬਣ ਗਿਆ, ਠੀਕ ਹੈ, ਸਮਝ ਗਿਆ, ਤੁਹਾਡੀ ਟਿਕਟ ਆ ਗਈ, ਠੀਕ ਹੈ, ਬਾਂਦਰਾਂ ਨੂੰ ਕੇਲੇ ਪਾਏ ਬਸ।
ਹਾਂਜੀ,
ਠੀਕ ਹੈ।
ਠੀਕ ਹੈ।
ਠੀਕ ਹੈ, ਬਸ ਤੁਸੀਂ ਇੰਨਾ ਹੀ ਕੰਮ ਕਰਨਾ ਮਹਾਰਾਜ, ਤੁਹਾਡਾ ਕੰਮ ਸਹੀ ਹੋ ਜਾਊਗਾ। ਠੀਕ ਹੈ, ਬਾਬਾ ਤੇਰੇ ਘਰੇ ਕਿਰਪਾ ਕਰ ਦੂਗਾ।
ਠੀਕ ਹੈ।
ਤੁਸੀਂ ਆਏ ਲਾ ਲਓ ਯਾਰ, ਅੱਜ ਤਰੀਕ ਕਿੰਨੀ ਹੋ ਗਈ?
ਅੱਜ ਪੰਜ ਹੋ ਗਈ ਲੱਗਦਾ ਜੀ।
ਪੰਜ ਹੋ ਗਈ, ਪੰਜ ਦਿਨ ਰਹਿ ਗਏ ਤੁਹਾਡੇ।
ਹਾਂਜੀ।
ਠੀਕ ਹੈ, ਕੋਈ ਗੱਲ ਨਹੀਂ, ਬਾਹਰ ਜਾ ਕੇ ਹੁਣ ਮਟਰ ਪਨੀਰ ਨਾਲ ਸਬਜ਼ੀ ਨਾਲ ਖਵਾ ਦੇਣੀ ਹੈ ਰੋਟੀ ਆਪਾਂ ਨੇ। ਤੈਂ ਕਿਹਾ ਕੋਈ ਮਟਰ ਪਨੀਰ ਬਣਾ ਲੈ ਵੀ ਉਹਦੀ ਅਸੀਂ ਮਟਰ ਪਨੀਰ ਨਾਲ ਹੀ ਖਾਵਾਂਗੇ ਰੋਟੀ ਉੱਥੇ।
ਹਾਂਜੀ, ਮੈਂ ਕਹਿ ਰਿਹਾ, ਮੈਂ ਕਿਹਾ।
ਤੈਂ ਕਿਹਾ ਨਹੀਂ ਬਕਵਾਸ ਹੈ। ਕਿਹਨੂੰ ਕਿਹਾ ਸੀਗਾ?
ਆ ਜਾ ਬਾਬਾ, ਉੱਥੇ ਕਾਹਤੋਂ ਖੜ ਗਿਆ ਯਾਰ?
ਹਾਂਜੀ,
ਖੜਕਾ ਲਾ ਗੇਟ, ਖੜਕਾ ਲਾ।
ਕਿਹਨੂੰ ਕਿਹਾ ਸੀਗਾ ਵੀ ਤੂੰ ਮਟਰ ਪਨੀਰ ਬਣਾ ਲਈ, ਮਟਰ ਪਨੀਰ ਦੀ ਸਬਜ਼ੀ ਖਾਊਂਗਾ,
ਮੇਰੇ ਘਰ ਵਾਲੇ ਨੂੰ ਕਿਹਾ ਸੀ।
ਇਹ ਬਾਬਾ ਤਾਂ ਪਹੁੰਚ ਗਿਆ ਗਾ।
ਬਾਂਦਰ ਨੂੰ ਖਵਾ ਦਿਆਂਗੇ। ਕਿਉਂ ਨਹੀਂ? ਪੱਕਾ ਸੌ ਪਰਸੈਂਟ ਬਾਬਾ ਕਿਰਪਾ ਕਰ ਦੂਗਾ। ਐਨ ਸੌ ਪਰਸੈਂਟ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਊਗੀ, ਕੋਈ ਵੀ ਕਮੀ ਨਹੀਂ ਆਊਗੀ, ਕੰਮ ਬਣ ਜੂਗਾ। ਕੁੜੀ ਦੀ ਕੋਈ ਮੈਂ ਤੁਹਾਨੂੰ ਸਿੱਧੀ ਦੱਸ ਦੇਣਾ, ਮੈਨੂੰ ਕੁਤਰਾ ਕਰੀ ਜਿਹੜੀ ਉਹ ਕੁੜੀ ਹੈਗੀ, ਕੋਈ ਫਰੈਂਡ ਫੁੰਡ ਨਾਲ ਕੋਈ ਮਾੜੀ ਮੋਟੀ ਲੜਾਈ ਹੋ ਗਈ, ਬਸ ਉਹ ਚੱਕਰ ਚ ਉਲਝ ਗਈ ਯਾਰ, ਤੁਹਾਡਾ ਕੰਮ ਖਰਾਬ ਕਰ ਗਈ। ਬਸ ਸਿੱਧੀ ਸੁਣਾ ਦੇਣਾ ਪੰਜਾਬੀ ਵਿੱਚ, ਕਾਹਨੂੰ ਚੱਕਰ ਚੱਲ ਹੋਣਾ ਕਿਉਂ ਬਈ?
ਠੀਕ ਹੈ। ਹਾਂਜੀ ਹਾਂਜੀ।
ਉਹ ਬਸ ਉਲਝ ਗਈ, ਉੱਥੋਂ ਬਾਅਦ ਤੁਹਾਡਾ ਕੰਮ ਖਰਾਬ ਹੋ ਗਿਆ। ਠੀਕ ਹੈ ਨਾ? ਕੰਮ ਤੁਹਾਡਾ ਬਣਿਆ ਪਿਆ, ਤੁਹਾਡਾ ਕੰਮ ਪੂਰ ਚੜ ਜੂਗਾ, ਚਾਹੇ ਗੱਲ ਜਾ ਕੇ ਉੱਥੇ ਪੁੱਛ ਲਈ।
ਮੈਂ ਠੀਕ ਹੈ ਬਾਬਾ, ਚਲੋ
ਠੀਕ।
ਠੀਕ ਹੈ ਨਾ?
ਆਪਾਂ ਨੂੰ ਜਾਣਦੇ ਨਹੀਂ ਕਿ ਆਪਾਂ ਅੱਗੇ ਦੇ ਅੱਗੇ ਆ।
ਨਹੀਂ ਉੱਥੇ ਜਾ ਕੇ ਤਾਂ ਜਾਣ ਲੱਗ ਜਾਏਗਾ ਬਈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਹਾਂ, ਉਹ ਸਮੁੰਦਰ ਦਾ ਪਾਣੀ ਇਹੋ ਜਿਹਾ ਹੈ।
ਹਾਂ ਵੀ ਤੁਹਾਡਾ ਕੰਮ ਬਣ ਜਾਊਗਾ।
ਬਸ ਠੀਕ ਹੈ।
ਠੀਕ ਹੈ। ਲੀਲੇ ਦੀ ਕਾਲੇ ਦੀ ਤੁਹਾਡੇ ਦੋਵਾਂ ਚੋਂ ਟੇਚੀ ਕੋ ਕਾਲੇ ਦੀ ਜਾਂ ਲੀਲੇ ਰੰਗ ਦੀ ਟੇਚੀ ਤੁਹਾਡੇ ਦੋਵਾਂ ਚੋਂ ਕੌਣ ਲੈ ਕੇ ਜਾਊਗਾ?
ਜਾਂ ਕਾਲਾ ਰੰਗ ਹੋਵੇ ਜਾਂ ਨੀਲਾ।
ਕਾਲੇ ਰੰਗ ਦੀ ਮੇਰੇ ਕੋਲ ਹੈ, ਕਾਲੇ ਰੰਗ ਦੀ ਮੇਰੇ ਕੋਲ ਹੈ।
ਹੈ ਤੇਰੇ ਕੋਲ ਲੀਲੇ ਰੰਗ ਦੀ?
ਤੁਸੀਂ ਮੈਨੂੰ ਕਿਹਾ ਸੀ, ਮੇਰੇ ਕੋਲ ਬੱਲੇ ਲਾਲ ਰੰਗ ਦੀਆਂ ਨੇ, ਮਤਲਬ ਤੁਸੀਂ ਨੀਲੇ ਕਿਹਾ ਸੀ, ਨੀਲੇ ਮੈਂ ਨਾ, ਨੀਲੀ ਲੈ ਜਾਂਗੇ, ਕੋਈ ਚੱਕਰ ਨਹੀਂ, ਉਹ ਨੀਲੀ ਲੈ ਜਾਂਗੇ,
ਅੱਛਾ, ਹੁਣ ਨੀਲੀ ਲੈ ਕੇ ਜਾਵੇ ਲਾਲ ਰੰਗ ਦੀ ਲੈ ਕੇ ਜਾਵੇ? ਹੈ
ਕੋਈ ਨਵਾਂ ਲੈ ਜੂਗਾ ਜੀ ਬੈਗ ਜੀ, ਨੀਲਾ ਲੈ ਜੂਗਾ ਜੀ।
ਨਵੀਆਂ ਲੈ ਲਾਂਗੇ।
ਬਾਬੇ ਨੇ ਨੀਲੇ ਕਿਹਾ।
ਹਾਂ।
ਕਿਰਪਾ ਹੋ ਜੂਗੀ। ਕਾਲੇ ਰੰਗ ਦੀ ਤੂੰ ਲੈ ਕੇ ਜਾਵੇਂਗਾ, ਬਸ ਕਿਰਪਾ ਹੋ ਜੂਗੀ। ਠੀਕ ਹੈ। ਹਾਂਜੀ, ਕੋਈ ਵੀ ਰੁਕਾਵਟ ਨਹੀਂ ਹੋਊਗੀ ਯਾਰ ਕਿਸੇ ਵੀ ਚੀਜ਼ ਦੀ।
ਠੀਕ ਹੈ।
ਤੁਹਾਡਾ ਕੰਮ ਹੋ ਜੂ, ਤੇਰਾ ਘਰ ਬੰਨਿਆ ਜਾਊਗਾ ਮੁੰਡਿਆ ਓਏ।
ਠੀਕ ਹੈ।
ਤੇਰਾ ਘਰ ਵੀ ਇਸ ਕਾਰਨ ਖਰਾਬ ਹੋ ਰਿਹਾ ਆ ਦਸਵੀਂ ਵਾਲੇ ਬਾਬੇ ਦੇ ਕਾਰਨ।
ਅੱਛਾ ਜੀ।
ਠੀਕ ਆ, ਇਹਨੂੰ ਸਹੀ ਢੰਗ ਨਾਲ ਮੰਨ ਲਾ,
ਠੀਕ ਹੈ। ਠੀਕ ਹੈ।
ਠੀਕ ਹੈ ਨਾ? ਆਪਦੇ ਜਾ ਕੇ ਘਰੇ ਬਾਬਾ ਜੀ ਦੀ ਦਸਵੀਂ ਖਵਾਓ, ਮੰਨ ਕੇ ਦਸਵੀਂ ਦੀ ਰੋਟੀ ਖਵਾ ਦਿਓ ਜਾਂ ਬਾਬਾ ਜੀ ਸਾਡੇ ਤੇ ਕਿਰਪਾ ਬਣਾ ਦਿਓ।
ਹਾਂਜੀ ਹਾਂਜੀ।
ਜਦੋਂ ਬਾਬੇ ਆ ਕੇ ਜੇ ਬਾਬਾ ਜੀ ਸਾਡੇ ਤੇ ਕਿਰਪਾ ਹੋ ਗਈ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਕਰ ਦਿਆਂਗੇ। ਠੀਕ ਆ ਬਾਈ, ਤੁਹਾਡਾ ਕੰਮ ਸਹੀ ਹੋ ਜੂ, ਤੇਰਾ ਘਰ ਬੰਨਿਆ ਜਾਊਗਾ ਯਾਰ।
ਠੀਕ ਹੈ।
ਕਿਉਂ ਅੱਜ ਦੀ ਘੜੀ ਤੇਰਾ ਘਰ ਫਾਟਿਆ ਪਿਆ ਬਾਈ।
ਮੈਂ ਤੁਹਾਨੂੰ ਦੱਸਿਆ ਜੀ, ਸੱਸ ਸਹੁਰੇ ਨੇ ਬੜਾ ਔਖਾ ਕਰ ਰੱਖਿਆ।
ਮੈਂ ਤੁਹਾਨੂੰ ਕਹਿੰਦਾ ਵੀ ਅੱਜ ਦੀ ਘੜੀ ਘਰ ਫਾਟਿਆ ਪਿਆ ਹੈਗਾ, ਜਿੱਥੇ ਤੁਹਾਡਾ ਬਜ਼ੁਰਗ ਆ ਕੇ ਖੜ ਗਿਆ ਉੱਥੇ ਤੇਰੇ ਸੱਸ ਸਹੁਰੇ ਨੇ ਨਹੀਂ ਕੰਮ ਕਰਨਾ ਹੈਗਾ।
ਹੂੰ।
ਤੈਨੂੰ ਮੈਂ ਸਹੀ ਗੱਲ ਦੱਸਾਂ, ਇਹ ਸਹੀ ਹੋ ਗਿਆ ਤਾਂ ਤੁਹਾਡਾ ਕੰਮ ਹੋ ਜਾਊ।
ਠੀਕ।
ਇਹ ਇਹੋ ਜਿਹਾ ਬਜ਼ੁਰਗ ਆ ਤੁਹਾਡਾ, ਜੇ ਤੂੰ ਸਹੀ ਢੰਗ ਨਾਲ ਮੰਨ ਲੈ ਨਾ, ਇਹ ਐ ਨਹੀਂ ਪਤਾ ਵੀ ਤੇਰੇ ਦੋ ਦਿਨਾਂ ਦੇ ਵਿੱਚ ਵੀ ਤੇਰੇ ਕੋਲ ਫੋਨ ਆ ਜੇ, ਇਹ ਆਪਣੀ ਗਾਰੰਟੀ ਆ।
ਹਾਂਜੀ, ਠੀਕ ਹੈ।
ਠੀਕ ਆ, ਸਾਰੇ ਤੇਰੇ ਕੰਮ ਬਣ ਗਏ, ਇਕੱਲੇ ਇੱਕ ਫੋਨ ਦਾ ਕੰਮ ਰਹਿ ਗਿਆ, ਹੋ ਜਾਊਗਾ।
ਹਾਂਜੀ ਹਾਂਜੀ।